ਆ ਜਵਾਹਰ ਨਗਰ ਕੈਂਪ ਦਾ ਦੇਖ ਲਓ ਜੀ, ਕੂੜੇ ਵਾਲੇ ਢੋਲ 'ਚ ਕਿਹਨੇ ਅੱਗ ਲਾਤੀ ਆ, ਦੇਖੋ ਜੀ।
ਵਿਜੇ ਕੁਮਾਰ ਨਾਂ ਆ ਜੀ ਮੇਰਾ।
ਹਾਂਜੀ।
ਸਾਨੂੰ 20 ਵੱਜ 21 ਵੱਜ ਕੇ 26 ਮਿੰਟ ਸਾਨੂੰ ਕਾਲ ਆਈ ਸੀ।
ਹਾਂਜੀ।
ਮਿੱਢਾ ਚੌਂਕ ਦੇ ਕੋਲ ਡੈਂਪ ਹੈਗਾ ਕੂੜੇ ਦਾ, ਉਸ ਨੂੰ ਅੱਗ ਲੱਗੀ ਆ।
ਹਾਂਜੀ। ਹਾਂਜੀ।
ਅਸੀਂ ਤੁਰੰਤ ਮੌਕੇ ਮੁੜ ਕੇ ਚੰਦ ਹੀ ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆ ਕੇ ਇੱਕ ਫਾਇਰ ਟੈਂਡਰ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਲਿਆ ਗਿਆ।
ਤੇ ਸਰ, ਕੋਈ ਕਾਰਨ ਪਤਾ ਲੱਗਿਆ ਅੱਗ ਦਾ ਜੀ?
ਕਾਰਨ ਅਜੇ ਕੋਈ ਪਤਾ ਨਹੀਂ ਲੱਗਿਆ ਜੀ ਕਾਰਨ।
ਤੇ ਕੀ ਕਿੱਥੇ ਅੱਗ ਕੂੜੇ ਨੂੰ ਲੱਗੀ ਸੀ?
ਹਾਂਜੀ, ਕੂੜੇ ਨੂੰ ਲੱਗੀ ਸੀ ਅੱਗ ਜੀ।
ਤੇ ਨਾਲ ਬਿਲਡਿੰਗਾਂ ਵੀ ਹੈਗੀ ਸੀ, ਧਰਮਸ਼ਾਲਾ ਵੀ, ਸਕੂਲ ਵੀ ਸੀ।
ਧਰਮਸ਼ਾਲਾ ਹੈਗੀ ਸੀ, ਉਹਦੀ ਦੀਵਾਰ ਧਰਮਸ਼ਾਲਾ ਦੀ ਨਾਲ ਲੱਗਦੀ ਹੈ ਜੀ।
ਕੋਈ ਜਾਨੀ ਨੁਕਸਾਨ ਕਿਸੇ?
ਨਹੀਂ ਜੀ, ਨਹੀਂ, ਕੋਈ ਜਾਨੀ ਨੁਕਸਾਨ ਨਹੀਂ।
ਤੇ ਕੰਟਰੋਲ ਕਰ ਲਿਆ ਜੀ?
ਹਾਂਜੀ, ਪੂਰੀ ਤਰ੍ਹਾਂ ਕੰਟਰੋਲ।
ਇਹ ਕਿਹੜੀ ਜਗ੍ਹਾ, ਕਿਹੜੀ ਰੋਡ ਪੈਂਦੀ ਹੈ?
ਹਾਂ, ਮਿੱਢਾ ਚੌਂਕ ਹੀ ਪੈਂਦਾ ਜੀ, ਮਿੱਢਾ ਚੌਂਕ ਦੇ ਕੋਲ ਹੀ ਪੈਂਦਾ ਜੀ, ਜਵਾਹਰ ਨਗਰ ਰੋਡ।
ਠੀਕ ਠੀਕ ਹੈ, ਧੰਨਵਾਦ।
ਆ ਜਵਾਹਰ ਨਗਰ ਕੈਂਪ ਦਾ ਦੇਖ ਲਓ ਜੀ, ਕੂੜੇ ਵਾਲੇ ਢੋਲ 'ਚ ਕਿਹਨੇ ਅੱਗ ਲਾਤੀ ਆ, ਦੇਖੋ ਜੀ।
ਵਿਜੇ ਕੁਮਾਰ ਨਾਂ ਆ ਜੀ ਮੇਰਾ।
ਹਾਂਜੀ।
ਸਾਨੂੰ 20 ਵੱਜ 21 ਵੱਜ ਕੇ 26 ਮਿੰਟ ਸਾਨੂੰ ਕਾਲ ਆਈ ਸੀ।
ਹਾਂਜੀ।
ਮਿੱਢਾ ਚੌਂਕ ਦੇ ਕੋਲ ਡੈਂਪ ਹੈਗਾ ਕੂੜੇ ਦਾ, ਉਸ ਨੂੰ ਅੱਗ ਲੱਗੀ ਆ।
ਹਾਂਜੀ। ਹਾਂਜੀ।
ਅਸੀਂ ਤੁਰੰਤ ਮੌਕੇ ਮੁੜ ਕੇ ਚੰਦ ਹੀ ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆ ਕੇ ਇੱਕ ਫਾਇਰ ਟੈਂਡਰ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਲਿਆ ਗਿਆ।
ਤੇ ਸਰ, ਕੋਈ ਕਾਰਨ ਪਤਾ ਲੱਗਿਆ ਅੱਗ ਦਾ ਜੀ?
ਕਾਰਨ ਅਜੇ ਕੋਈ ਪਤਾ ਨਹੀਂ ਲੱਗਿਆ ਜੀ ਕਾਰਨ।
ਤੇ ਕੀ ਕਿੱਥੇ ਅੱਗ ਕੂੜੇ ਨੂੰ ਲੱਗੀ ਸੀ?
ਹਾਂਜੀ, ਕੂੜੇ ਨੂੰ ਲੱਗੀ ਸੀ ਅੱਗ ਜੀ।
ਤੇ ਨਾਲ ਬਿਲਡਿੰਗਾਂ ਵੀ ਹੈਗੀ ਸੀ, ਧਰਮਸ਼ਾਲਾ ਵੀ, ਸਕੂਲ ਵੀ ਸੀ।
ਧਰਮਸ਼ਾਲਾ ਹੈਗੀ ਸੀ, ਉਹਦੀ ਦੀਵਾਰ ਧਰਮਸ਼ਾਲਾ ਦੀ ਨਾਲ ਲੱਗਦੀ ਹੈ ਜੀ।
ਕੋਈ ਜਾਨੀ ਨੁਕਸਾਨ ਕਿਸੇ?
ਨਹੀਂ ਜੀ, ਨਹੀਂ, ਕੋਈ ਜਾਨੀ ਨੁਕਸਾਨ ਨਹੀਂ।
ਤੇ ਕੰਟਰੋਲ ਕਰ ਲਿਆ ਜੀ?
ਹਾਂਜੀ, ਪੂਰੀ ਤਰ੍ਹਾਂ ਕੰਟਰੋਲ।
ਇਹ ਕਿਹੜੀ ਜਗ੍ਹਾ, ਕਿਹੜੀ ਰੋਡ ਪੈਂਦੀ ਹੈ?
ਹਾਂ, ਮਿੱਢਾ ਚੌਂਕ ਹੀ ਪੈਂਦਾ ਜੀ, ਮਿੱਢਾ ਚੌਂਕ ਦੇ ਕੋਲ ਹੀ ਪੈਂਦਾ ਜੀ, ਜਵਾਹਰ ਨਗਰ ਰੋਡ।
ਠੀਕ ਠੀਕ ਹੈ, ਧੰਨਵਾਦ।